ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਹੈ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਗੁਰਚਰਨ ਸਿੰਘ ਜੀ, ਪਿੰਡ ਰਣਸੀਂਹ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਪੈ ਗਿਆ। ਮੋਬਾਈਲ ਨੰਬਰ ਆਪਣਾ ਜੀ?
81948 70216।
81948 70216।
70216। ਹਾਂਜੀ।
ਜਿਹੜਾ ਆਪਾਂ ਵੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ?
ਇਹ ਓਰੀਜਨਲ ਤੀਜਾ ਸੂਆ ਜੀ, ਘਰ ਦੀ ਵੈੜ ਹੈ ਜੀ ਆਪਣੀ।
ਪਹਿਲਾ ਦੂਜਾ ਦੋ ਸੂਏ ਦੁੱਧ ਪੀਤਾ ਕਰਿਆ ਆਪਾਂ?
ਹਾਂਜੀ, ਦੋ ਸੂਆ ਆਪਾਂ ਘਰੇ ਹੀ ਚੋਇਆ ਜੀ।
ਠੀਕ ਹੈ, ਕਿੰਨਾ ਕੁ ਦੁੱਧ ਚੋਇਆ ਪਿਛਲੀ ਵਾਰ?
26 ਲੀਟਰ ਦੁੱਧ ਚੋਇਆ ਬਾਈ ਜੀ ਆਪਣਾ।
ਚੋਇਆ ਹਕੀਕਤ ਹੈ ਨਾ?
ਹਾਂਜੀ, ਹਕੀਕਤ ਚੋਇਆ ਜੀ।
ਕੈ ਕੁ ਮਹੀਨੇ ਪਹਿਲਾਂ ਦੁੱਧ ਹੱਡੀ ਆਈ?
ਇਹਨੂੰ 3 ਮਹੀਨੇ ਹੋ ਗਏ ਛੱਡੀ।
ਠੀਕ ਹੈ, ਅੰਦਾਜ਼ਾ ਐਤਕੀ ਕਿੰਨਾ ਮੰਨ ਕੇ ਚੱਲੇ ਬੰਦਾ?
ਗਰਮੀ ਦੇ ਹਿਸਾਬ ਨਾਲ ਆਪਾਂ ਫਿਰ 25 26 ਤੇ ਹੀ ਮੰਨੋ ਜੀ, ਆਪਾਂ ਵੱਧ ਨਹੀਂ ਕਹਿੰਦੇ।
ਮੰਨ ਕੇ ਚੱਲੇ ਵੀ 24 ਕਿਲੋ ਵਾਲੀ ਹੈਗੀ ਆ।
ਹਾਂਜੀ, ਹੈਗੀ, ਓਰੀਜਨਲ ਹੈਗੀ।
ਠੀਕ ਹੈ, ਭਾਅ ਇਹਦਾ ਕੀ ਰੱਖਿਆ?
ਆਪਾਂ 72,000 ਰੁਪਏ ਰੱਖਿਆ ਵੀਰੇ, ਮਾਨਤਾਨ ਹੋ ਜਾਊਗਾ ਵੀਰੇ।
ਮਾਨਤਾਨ ਹੋ ਜਾਊਗਾ? ਤੋਰਿਓ ਬਾਹਰ ਨੂੰ ਤੇ ਥਣਾ ਜਦੋਂ ਡਰਾਈ ਕਰੀਏ, ਥਣ ਓਕੇ ਚਾਰੇ ਜਾਵਾਂ?
ਥਣ ਬਿਲਕੁਲ ਓਕੇ ਜੀ, ਠੰਡੀ ਸੀਲ, ਦੋਨੇ ਪਾਸੇ ਬਹਿ ਕੇ ਚੋਨੇ ਆ, ਦੇਖ ਲਓ ਤੁਹਾਡੇ ਸਾਹਮਣੇ ਆ ਲਓ।
ਠੀਕ ਹੈ, ਹਜੇ ਹਫਤਾ ਸੂਣ ਚ ਬਾਕੀ ਪਿਆ ਹਨਾ?
ਹਾਂਜੀ।
ਸੋ ਵੀਰੋ ਇੱਕ ਹਫਤਾ ਸੂਣ ਦੇ ਵਿੱਚ ਇਹਦਾ ਬਾਕੀ ਪਿਆ ਹੈਗਾ ਤੇ ਬਾਕੀ ਮੂੰਹ ਮੱਥਾ ਬਹੁਤ ਚੰਗਾ ਦੇਖੋ, ਪੂਰਾ ਸਾਫ ਸੁਥਰਾ, ਥੋੜੀ shaiwal ਦੇ ਅੰਗ ਚ ਆ ਗਈ ਹਨਾ?
ਹਾਂਜੀ, ਪੂਰੀ ਠੰਡੀ ਸੀਲ ਆ, ਦੋਨੇ ਪਾਸੇ ਬਹਿ ਕੇ ਚੋਨੇ ਆ ਜੀ।
ਤੇ ਵੈਸੇ ਠੰਡੀ ਸੀਲ ਪੂਰੀ ਹੈ। ਠੀਕ ਹੈ, ਸੋ ਤੀਸਰਾ ਸੂਆ ਵੈੜ ਸੂੰਦੀ ਪਈ ਆ। ਕੱਦ ਕਾਠ ਵਗੈਰਾ ਦੇਖੋ, ਬੋਡੀ ਸਟਰਕਚਰ ਵਗੈਰਾ ਚੰਗਾ, ਜਿੰਦ ਜਾਨ ਰਾਜੀ ਸਮੀ ਬੜੀ ਵੀ, ਕੱਦ ਬੈੱਡ ਬਹੁਤ ਜ਼ਿਆਦਾ ਆ। ਕੀਮਤ 72,000 ਰੁਪਿਆ, ਗੁੰਜਾਇਸ਼ ਇਹਦੇ ਵਿੱਚੋਂ ਮੌਕੇ ਤੇ ਹੋ ਜਾਣੀ ਆ। ਕੱਦ ਬੈੱਡ ਬਹੁਤ ਜ਼ਿਆਦਾ ਆ, shaiwal ਚ ਆ ਗਈ ਵੈੜ ਤੇ ਥਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਸ਼ਾਈਨਿੰਗ ਵਗੈਰਾ ਪਿੰਡੇ ਤੇ ਇਹਦੇ ਪੂਰੀ ਆ, ਮਿਲਕ ਵੇਨ ਸੋਹਣੀ ਚੰਗੀ ਦਿਖਾਈ ਦਿੰਦੀ ਆ। ਸੋ ਪਿੰਡ ਰਣਸੀਕ ਹੈ। ਨੰਬਰ ਬੋਲਿਓ ਬਾਈ ਜੀ ਆਪਣਾ।
81948 70216।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਠੰਡੀ ਸੀਲ ਤਾਂ ਪੂਰੀ ਆ।
ਜਲਦ ਮਿਲਦੇ ਹਾਂ ਕਿਸੇ ਨਵੀਂ।